ਮੇਰਾ ਨਾਮ ਕੁਲਦੀਪ ਸਿੰਘ।
ਅਹ, ਅਹ, ਤੁਸੀਂ ਇਧਰੋਂ ਪਾਰਟੀ ਤੋਂ ਅਹ, ਅਸਤੀਫਾ ਦਿੱਤਾ ਹੈ, ਕੀ ਕਾਰਨ ਹੈ, ਕਿਉਂ ਅਹ, ਅਸਤੀਫਾ ਦਿੱਤਾ ਸੀ?
ਮੈਂ ਕੁਲਦੀਪ ਸਿੰਘ, ਸਾਬਕਾ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਫਰੀਦਕੋਟ। ਮੈਂ ਬਤੌਰ ਐਡਵੋਕੇਟ ਇੱਥੇ ਡਿਸਟ੍ਰਿਕਟ ਕੋਰਟ ਫਰੀਦਕੋਟ ਦੇ ਵਿੱਚ ਪ੍ਰੈਕਟਿਸ ਕਰਦਾ ਜੀ। ਤਾਂ ਮੈਂ ਬਹੁਜਨ ਸਮਾਜ ਪਾਰਟੀ ਦੇ ਫੈਸਲਿਆਂ ਤੋਂ ਲਗਾਤਾਰ ਨਿਰਾਸ਼ ਚੱਲਿਆ ਆ ਰਿਹਾ। ਤਾਂ ਜਿਹੜਾ ਲੋਕ ਸਭਾ ਹਲਕਾ ਫਰੀਦਕੋਟ ਦੀ ਜਿਹੜੀ ਟਿਕਟ ਵੀ ਹੈ ਜਿਹੜੀ ਉਹ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਹੈ ਦੇਣ ਦਾ ਜਿਹੜਾ ਗਲਤ ਫੈਸਲਾ ਕੀਤਾ, ਇਸ ਤੋਂ ਨਿਰਾਸ਼ ਹੋ ਕੇ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਤੋਂ ਅਸਤੀਫਾ ਦਿੰਦਾ ਹਾਂ। ਮੈਂ ਬਹੁਜਨ ਸਮਾਜ ਪਾਰਟੀ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ।
ਕੀ ਕਾਰਨ ਮੰਨਦੇ ਹੋ?
ਕਾਰਨ ਜੀ ਇਹ ਹੈ ਵੀ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਸਾਡੇ ਖੂਨ ਪਸੀਨੇ ਨਾਲ ਅਸੀਂ ਪਾਰਟੀ ਸਿੰਜੀ। ਅਸੀਂ ਪਾਰਟੀ ਦੇ ਜਿਹੜੇ ਹੈ ਕਾਂਸ਼ੀ ਰਾਮ ਜੀ ਦੇ ਵੇਲੇ ਤੇ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਹੋਏ ਆ, ਜਿਹੜੇ ਪਾਰਟੀ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਉਸ ਵੇਲੇ ਤੋਂ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਨਾਲ ਜੁੜੇ ਸੀ। ਤਾਂ ਮੈਂ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਹੈਗਾ ਬਹੁਜਨ ਸਟੂਡੈਂਟ ਫਰੰਟ ਦਾ ਵੀ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਰਿਹਾ, ਜਦੋਂ ਪੁਰਾਣੀ ਲੋਕ ਸਭਾ ਜਿਹੜੀ ਉਹ ਇੱਕੋ ਹੀ ਜ਼ਿਲ੍ਹਾ ਫਰੀਦਕੋਟ ਹੁੰਦਾ ਸੀ। ਉਸ ਤੋਂ ਬਾਅਦ ਤਿੰਨ ਜ਼ਿਲ੍ਹੇ ਬਣ ਗਏ, ਫਰੀਦਕੋਟ, ਮੁਕਤਸਰ। ਤਾਂ ਉਦੋਂ ਤੋਂ ਲੈ ਕੇ ਜਿਹੜਾ ਅਸੀਂ ਚੱਲੇ ਆ ਰਹੇ ਸੀ। ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ, ਪਰੰਤੂ ਹੁਣ ਜਿਹੜਾ ਸੀਗਾ ਪਾਰਟੀ ਨੇ ਜਿਹੜਾ ਸਾਡੀ ਕਿਤੇ ਵੀ ਕੋਈ ਜਿਹੜੀ ਸੁਣਵਾਈ ਨਹੀਂ ਕਰਦੀ, ਲੋਕਤੰਤਰਿਕ ਜਿਹੜੇ ਹੈਗੇ ਆ ਉਹ ਅ, ਢੰਗ ਨਾਲ ਜਿਹੜੇ ਉਹ ਫੈਸਲੇ ਨਹੀਂ ਲਏ ਜਾਂਦੇ। ਤਾਂ ਬਤੌਰ ਮਤਲਬ ਵਰਕਰ ਜਦੋਂ ਬੰਦੇ ਦੀ ਸੁਣਵਾਈ ਨਾ ਹੋਵੇ, ਜਦੋਂ ਉਹਦੀ ਕਿਸੇ ਗੱਲ ਦੇ ਮਤਲਬ ਹਰ ਗੱਲ ਨੂੰ ਅਣਗੌਲਿਆ ਕੀਤਾ ਜਾਵੇ, ਤਾਂ ਫਿਰ ਕੰਮ ਕਰਨਾ ਜਿਹੜਾ ਪਾਰਟੀ ਦੇ ਵਿੱਚ ਮੁਸ਼ਕਲ ਹੋ ਜਾਂਦਾ।
ਅਹ, ਤੁਸੀਂ ਇਕੱਲਿਆਂ ਨੇ ਅਹ, ਅਸਤੀਫਾ ਦਿੱਤਾ ਜਾਂ ਤੁਹਾਡੇ ਨਾਲ ਕੋਈ ਸਾਥੀ ਜਿਹੜੇ ਨੇ ਉਹਨਾਂ ਨੇ ਵੀ ਅਹ, ਅਸਤੀਫਾ ਦਿੱਤਾ ਨਾਲ?
ਮੇਰੇ ਨਾਲ ਅੱਜ ਸਰਦਾਰ ਡੋਗਰ ਸਿੰਘ ਹਰਸ਼ਨ ਭੱਟੀ, ਜੋ ਸਾਡੇ ਵਿਧਾਨ ਸਭਾ ਹਲਕਾ ਫਰੀਦਕੋਟ ਦੇ ਜਿਹੜੇ ਜਨਰਲ ਸੈਕਟਰੀ ਵੀ ਰਹੇ ਹੈ। ਪਹਿਲਾਂ ਇਹਨਾਂ ਨੇ ਜਿਹੜਾ ਹੈ, ਅਹ, ਬਤੌਰ ਮੈਂਬਰ ਹੀ ਵਰਕਰ ਹੀ ਜਿਹੜਾ ਪਾਰਟੀ ਦੇ ਵਿੱਚ ਕੰਮ ਕੀਤਾ ਹੈ। ਇਹ ਵੀ ਸਾਡੇ ਨਾਲ ਲੰਬੇ ਸਮੇਂ ਤੋਂ ਕੰਮ ਕਰਦੇ ਰਹੇ ਆ। ਈਵਨ ਕਿ ਇਹ ਜਿਹੜੇ ਹੈਗੇ ਆ, ਇਹ ਵੀ ਪੁਰਾਣੇ ਸਮਿਆਂ ਦੇ ਪੁਰਾਣੇ ਵਰਕਰ ਹੈਗੇ ਆ। ਤਾਂ ਪਰੰਤੂ ਬਹੁਤ ਸਮ ਬਹੁਜਨ ਸਮਾਜ ਪਾਰਟੀ ਤੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਆਸਾਂ ਉਮੀਦਾਂ ਸੀਗੀਆਂ, ਤਾਂ ਹੁਣ ਜਿਹੜਾ ਪਾਰਟੀ ਦੇ ਜਿਹੜੀ ਲੀਡਰਸ਼ਿਪ ਵੱਲੋਂ ਜਿਹੜੇ ਫੈਸਲੇ ਲਏ ਜਾਂਦੇ ਆ, ਤਾਂ ਉਹਨਾਂ ਤੋਂ ਅਸੀਂ ਜਿਹੜਾ ਹੈਗਾ ਨਿਰਾਸ਼ ਹੋ ਕੇ ਜਿਹੜਾ ਇਹ ਇਸ ਕਦਮ ਪੁੱਟਿਆ, ਬੜੇ ਦੁਖੀ ਮਨ ਨਾਲ ਪੁੱਟਿਆ।
ਹੁਣ ਕਿਹੜੀ ਪਾਰਟੀ ਵੱਲ ਜਾਣ ਦਾ ਸੋਚਿਆ ਸੀ?
ਇਹ ਹਾਲ ਦੀ ਘੜੀ ਅਸੀਂ ਕਿਸੇ ਵੀ ਪਾਰਟੀ ਜਾਣ ਦਾ ਨਹੀਂ ਸੋਚਿਆ, ਤਾਂ ਫਿਲਹਾਲ ਅਸੀਂ ਆਪਦੇ ਸਾਥੀਆਂ ਨਾਲ ਵਿਚਾਰ ਕਰਕੇ ਤਾਂ ਅਗਲੀ ਜਿਹੜੀ ਕੋਈ ਸਾਡੀ ਰਣਨੀਤੀ ਹੋਊਗੀ ਉਹ ਤੁਹਾਡੇ ਰੂਬਰੂ ਹੋਊਗੀ।
ਅਹ ਅਸਤੀਫਾ ਭੇਜਤਾ ਸੀ ਹਾਈ ਕਮਾਂਡ ਨੂੰ?
ਹਾਂਜੀ, ਅਸੀਂ ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਨੂੰ ਅੱਜ ਜਿਹੜਾ ਹੈਗਾ ਇਸ ਜਿਹੜੀ ਹੈ ਸਾਡੇ ਅਸਤੀਫੇ ਦੀ ਜਿਹੜੀ ਕਾਪੀ ਉਹ ਸੈਂਡ ਕਰ ਦਿੱਤੀ ਹੈ। ਤਾਂ ਅਸੀਂ ਜਿਹੜਾ ਹੈਗਾ ਇਸ ਅਸਤੀਫੇ ਨੂੰ ਜਿਹੜਾ ਮਨਜ਼ੂਰ ਹੀ ਮੰਨ ਕੇ ਤੇ ਜਿਹੜਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਡੋਗਰ ਸਿੰਘ ਹਸਨ ਭੱਟੀ ਖਾਲਸਾ। ਮੈਂ
ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਤੁਹਾਨੂੰ ਬਹੁਜਨ ਸਮਾਜ ਪਾਰਟੀ ਨਾਲ ਅਸੀਂ ਜੀ ਲੰਮੇ ਸਮੇਂ ਤੋਂ, ਜਦੋਂ ਯੰਗ ਸੀਗੇ, ਪੂਰੇ ਭਲ ਜਵਾਨ ਸੀ, ਉਦੋਂ ਤੋਂ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਸਾਡਾ ਰਿਸ਼ਤਾ, ਖੂਨ ਦਾ ਰਿਸ਼ਤਾ, ਖੂਨ ਪਸੀਨੇ ਦੇ ਨਾਲ ਅਸੀਂ ਦਿਨ ਰਾਤ ਇੱਕ ਕਰਕੇ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣਾ, ਹਰ ਕਾਰਜ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਦਾ ਸਾਥ ਦਿੰਦੇ ਰਹੇ ਹਾਂ ਜੀ।
ਅੱਜ ਜੋ ਤੁਸੀਂ ਅਸਤੀਫਾ ਦੇ ਰਹੇ ਹੋ, ਕੀ ਨੌਬਤ ਆਈ ਹੈ?
ਨੌਬਤ ਇਹ ਹੈ ਜੀ, ਹਰੇਕ ਬੰਦਾ ਇਹ ਚਾਹੁੰਦਾ ਕਿ ਜਿਸ ਪਾਰਟੀ ਵਿੱਚ, ਜਿਸ ਖੇਤਰ ਵਿੱਚ ਅਸੀਂ ਕੰਮ ਕਰਦੇ ਹਾਂ, ਉਸ ਪਾਰਟੀ ਦੇ ਵਿੱਚ ਜਿਸ ਸਮਾਜ ਲਈ ਅਸੀਂ ਕੰਮ ਕਰਦੇ ਹਾਂ, ਉਹਨਾਂ ਦੀ ਭਲਾਈ ਲਈ ਪਾਰਟੀ ਕੁਝ ਸੋਚੇ, ਅੱਗੇ ਵਧੇ, ਲੋਕਾਂ ਨੂੰ ਜਿਹੜੇ ਸੁੱਖ ਸਹੂਲਤਾਂ ਆਪਦੀ ਸਰਕਾਰ ਦੇ ਵਿੱਚ ਸ਼ਾਮਲ ਹੋ ਕੇ ਉਹ ਦਿਵਾਉਣ ਦੀ ਕੋਸ਼ਿਸ਼ ਕਰਨ। ਪਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉੱਘੇ ਲੀਡਰ ਹੈ, ਉਹ ਚਾਹੁੰਦੇ ਨਹੀਂ ਕਿ ਦਲਿਤਾਂ ਦਾ ਰਾਜ ਆਵੇ। ਉਹ ਸਿਰਫ ਇੱਕ ਪੈਸਾ ਬਟੋਰਨ ਤੇ ਲੱਗੇ ਹੈ। ਕਦੇ ਆਪਣੇ ਜਨਮ ਦਿਨਾਂ ਤੇ ਪੈਸਾ ਇਕੱਠਾ ਕਰ ਲਿਆ, ਕਦੇ ਕਿਸੇ ਹੋਰ ਪ੍ਰੋਗਰਾਮ ਲਈ ਕੇ ਪੈਸਾ ਇਕੱਠਾ ਕਰ ਲਿਆ, ਮਤਲਬ ਸਮਾਜ ਦੀ ਭਲਾਈ ਵਾਲੇ ਪਾਸੇ ਉਹਨਾਂ ਦਾ ਕੋਈ ਧਿਆਨ ਨਹੀਂ। ਰਹੀ ਗੱਲ ਅਸਤੀਫੇ ਦੀ, ਸੋ ਜੋ ਸਾਡੀ ਪਾਰਲੀਮੈਂਟ ਹਲਕੇ ਦੀ ਟਿਕਟ ਹੈ, ਲੋਕ ਸਭਾ ਦੀ ਜੋ ਟਿਕਟ ਹੈ, ਇਹ ਦੇਣ ਦੇ ਵਿੱਚ ਪਾਰਟੀ ਨੇ ਬਹੁਤ ਵੱਡੀ ਅਣਗਹਿਲੀ ਕੀਤੀ ਹੈ। ਵਰਕਰਾਂ ਨਾਲ ਕੋਈ ਵਿਚਾਰ ਨਹੀਂ ਕੀਤਾ, ਕਿਸੇ ਨੂੰ ਕੋਈ ਪੁੱਛਿਆ ਨਹੀਂ ਗਿਆ, ਅਣਦੇਖਿਆ ਕੀਤਾ ਗਿਆ ਵਰਕਰਾਂ ਨੂੰ, ਤੇ ਕਿਸੇ ਸੂਝਵਾਨ ਪੜ੍ਹੇ ਲਿਖੇ ਬੰਦੇ ਨੂੰ ਇਹ ਟਿਕਟ ਦੀ ਜ਼ਰੂਰਤ ਸੀ ਜਿਹੜਾ ਕੋਈ ਸਮਾਜ ਦਾ ਭਲਾ ਕਰ ਸਕਦਾ। ਅਸੀਂ ਇਸ ਗੱਲ ਤੋਂ ਸਾਨੂੰ ਰੰਜਿਸ਼ ਹੈ ਪਾਰਟੀ ਨਾਲ ਤੇ ਪਾਰਟੀ ਦੀ ਜਿਹੜੀ ਉੱਘੀ ਲੀਡਰਸ਼ਿਪ ਆ ਉਹਦੇ ਨਾਲ। ਇਸ ਦੁੱਖੋਂ ਅਸੀਂ ਆਪਣਾ ਜਿਹੜਾ ਅਸਤੀਫਾ ਉਹ ਅੱਜ ਅਸੀਂ ਦੇ ਰਹੇ ਹਾਂ ਜੀ। ਤੇ ਇਹ ਅਸਤੀਫੇ ਦੀ ਕਾਪੀ ਹੈ ਜਿਹੜੀ ਅਸੀਂ ਮਾਨਯੋਗ ਸਰਦਾਰ ਗੜੀ ਸਾਹਿਬ ਨੂੰ ਭੇਜਤੀ ਹੈ, ਉਹਨਾਂ ਦੇ WhatsApp ਕਰਤੀ ਅਸੀਂ। ਤੇ
ਤੁਹਾਡੇ ਜਿਹੜੇ ਸਾਥੀ ਸੀਗੇ ਉਹ ਉਹ ਵੀ ਛੱਡ ਕੇ ਪਾਰਟੀ ਨੂੰ ਜਾਂ ਤੁਸੀਂ ਇਕੱਲੇ ਨੇ ਅਸਤੀਫਾ ਦਿੱਤਾ ਜੀ?
ਦੇਖੋ ਜੀ, ਸਾਡੇ ਮਨ ਵਿੱਚ ਤਾਂ ਇਹ ਹੈ ਕਿ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਫਰੀਦਕੋਟ ਦੀ ਬਹੁਤ ਵਧੀਆ ਸੀਟ ਹੈ, ਜਿੱਥੋਂ ਸਰਦਾਰ ਬਲਜੀਤ ਸਿੰਘ ਜੀ ਮਚਾਕੀ ਸਾਹਿਬ ਇਲੈਕਸ਼ਨ ਲੜੇ ਸੀ ਤੇ ਬਹੁਤ ਸਾਰੀ ਵੋਟ ਪਈ ਸੀ। ਅੱਜ ਬਹੁਤ ਸਾਰੀ ਵੋਟ ਨਹੀਂ, ਇਸ ਇਲੈਕਸ਼ਨ ਵਿੱਚ ਬਹੁਤ ਸਾਰੇ ਅਸਤੀਫੇ ਜਾਣਗੇ, ਵੋਟਾਂ ਨਹੀਂ ਪੈਣਗੀਆਂ ਬੀਐਸਪੀ ਦੇ ਕੈਂਡੀਡੇਟ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।